ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਮਾਨਮੱਤਾ ਨਗਰ ਆ, ਬਰਗਾੜੀ ਸ਼ਹਿਰ ਦਾ ਗਵਾਂਢੀ ਪਿੰਡ ਆ ਮਿੱਤਰੋ ਬੁਰਜ ਜਵਾਹਰ ਸਿੰਘ ਵਾਲਾ। ਬੁਰਜ ਜਵਾਹਰ ਸਿੰਘ ਵਾਲੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ ਵਪਾਰ ਦਾ ਬਾਈ ਹੁਣਾਂ ਦਾ ਕੰਮ ਆ ਤੇ ਅੱਜ ਤਿੰਨ ਜਾਨਵਰ ਬਾਈ ਹੁਣਾਂ ਦੇ ਕੋਲ ਇਸ ਟਾਈਮ ਵਿਕਾਊ ਆ। ਦੋ ਪਹਿਲਣਾ ਪਲੂਣ ਵੈੜਾ, ਇੱਕ ਵੱਡੀ ਗਾਂ ਆ ਮਿੱਤਰੋ। ਸਾਰੀ ਜਾਣਕਾਰੀ ਲੈ ਲਾਂਗੇ, ਕਿਹੜੇ ਜਾਨਵਰ ਦੇ ਥੱਲੇ ਕੀ ਡਿਟੇਲ ਆ, ਕਿੰਨੇ ਦਿਨ ਬਾਕੀ ਆ, ਕੀ ਰੇਟ ਆ, ਕੀ ਵੇਟ ਆ, ਸਾਰੀ ਜਾਣਕਾਰੀ ਲੈ ਕੇ ਦਿੰਦਾ ਤੁਹਾਨੂੰ। ਆਓ ਮਿਲਦੇ ਆ ਬਾਈ ਨੂੰ, ਕਰਦੇ ਗੱਲਬਾਤ ਆਪਾਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ ਵਧੀਆ, ਸਭ ਵਧੀਆ ਜੀ, ਸਭ ਵਧੀਆ ਜੀ।
ਸੇਤਾ ਦੇ ਪਰਿਵਾਰ ਬਾਈ ਚੜ੍ਹਦੀ ਕਲਾ 'ਚ ਸਾਰੇ? ਅੱਛਾ, ਨਾਮ ਇੱਕ ਵਾਰੀ ਦੱਸ ਦੇ ਵੀਰੇ।
ਨਾਮ ਗੁਰਲਾਲ ਸਿੰਘ ਹੈ ਬਾਈ।
ਗੁਰਲਾਲ ਸਿੰਘ।
ਹਾਂਜੀ
ਗੁਰਲਾਲ ਬਾਈ ਘਰ ਤਾਂ ਆ ਗਿਆ ਆਪਣਾ ਧਰਮਸ਼ਾਲਾ ਦੇ ਕੋਲੇ ਹਨਾ? ਠੀਕ ਆ।
ਹਾਂਜੀ ਹਾਂਜੀ ਬਾਈ।
ਅੱਛਾ, ਤਿੰਨ ਜਾਨਵਰ ਵਿਕਾਊ ਅੱਜ ਹਨਾ ਗੁਰਲਾਲ ਬਾਈ? ਤੇ ਤਿੰਨਾਂ ਜਾਨਵਰ ਪਹਿਲੇ ਨੰਬਰ ਤੇ ਜਿਹੜੀ ਜਰਸੀ ਆ ਵੈੜ, ਇਹਦੀ ਕੀ ਡਿਟੇਲ ਆ ਵੀਰੇ ਯਾਰ?
ਹਾਂਜੀ ਹਾਂਜੀ ਹਾਂਜੀ। ਇਹ ਵੀਰ ਜੀ ਪਹਿਲਾ ਸੂਆ ਸੂੰਦੀ ਹੈ ਜੀ।
ਪਹਿਲਾ ਪਲੂਣ ਹੈ, ਠੀਕ ਹੈ।
ਹਾਂਜੀ ਹਾਂਜੀ।
ਕਿੰਨੇ ਦਿਨਾਂ ਦੀ ਕੱਚੀ ਹੈ ਬਾਈ?
ਮਾਲਕਾਂ ਦੇ ਦੱਸਣ ਮੁਤਾਬਕ ਬਾਈ ਜੀ ਸੱਤਾਂ ਦਿਨਾਂ ਦੀ ਕੱਚੀ ਆ।
ਮਾਲਕਾਂ ਦੇ ਦੱਸਣ ਮੁਤਾਬਕ। ਬਾਈ ਇਹਨੂੰ ਬੰਦ ਹੀ ਕਰ ਦੀ ਦੋ ਮਿੰਟ।
ਹਾਂ।
ਠੀਕ ਹੈ ਬਾਈ। ਤੇ ਵੀਰੇ ਦੰਦੋ ਕਿਵੇਂ ਆ ਇਹ?
ਨਹੀਂ ਬਾਈ, ਆਪਾਂ ਦੰਦੋਂ ਨਹੀਂ ਵੇਖੀ ਯਾਰ।
ਪੱਟ ਕੇ ਨਹੀਂ ਵੇਖੀ। ਠੀਕ ਹੈ ਬਾਈ। ਅੱਛਾ, ਰੇਟ ਵੀਰੇ ਇਹਦਾ ਕੀ ਰਹੂਗਾ ਬਾਈ?
ਹਾਂਜੀ।
ਤੇਲ ਲੈਣਾ ਮਾਣ ਤਾਣ ਨਾਲ, ਹਾਂ ਨਾ ਘਾਟੇ ਬਾਟੇ ਠਾ।
ਰੇਟ ਪਝੱਤਰ ਹਜ਼ਾਰ ਕਰਦੇ ਜੀ, ਬਹੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ।
ਠੀਕ, ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਜਿਹਾ।
ਹਾਂਜੀ ਹਾਂ ਹਾਂ ਬਾਈ।
ਬਣੂ ਬਹੁਤ ਚੰਗੀ ਥੱਲੋਂ ਹਨਾ ਬਾਈ? ਹੂੰ ਦੁੱਧ ਕਿੰਨਾ ਦੇ ਜੂਗੀ ਤੇਰੇ ਤਜਰਬੇ ਮੁਤਾਬਕ ਬਾਈ?
ਦੁੱਧ ਬਾਈ ਵੀਹ ਕਿਲੋ ਖੁੱਲਾ ਡੁੱਲਾ ਦੇਈ ਜਾਊਗੀ, ਨਾਰਮਲ ਸੇਵਾ ਤੇ ਦੇਈ ਜਾਊਗੀ ਬਾਈ।
ਹੂੰ ਦੇ ਜੂਗੀ ਬਾਈ, ਕੋਈ ਚੱਕਰ। ਹੂੰ ਠੀਕ ਆ ਬਾਈ। ਲੈ ਵੀ ਮਿੱਤਰੋ, ਆਹ ਗੰਢ ਜੀ ਵੀਰੇ ਇਹਦੇ ਬਾਰੇ ਦਿਖਾ ਦਈਏ ਮਾੜਾ ਜਿਹਾ ਵੀਰੇ, ਰੋਕੀ ਕਰਾਂ ਦੀ। ਇਹ ਸਮੁੰਦਰੀ ਲੱਗਦੀ ਹੈ ਨਾ।
ਨਹੀਂ ਬਾਈ, ਉਹਨਾਂ ਨੇ ਦੱਸਿਆ ਕੋਈ ਤੀਲ ਵੱਜ ਗਈ ਸੀ ਮਾੜੀ ਜੀ, ਉਹਦੇ ਕਰਕੇ ਮਾੜਾ ਮੋਟਾ ਨਾਰਮਲ ਜਿਹਾ ਹੀ ਆ, ਕੋਈ ਹੈ ਨਹੀਂ ਐਡੀ।
ਹੂੰ ਹੋਣੀ ਹੋਈ ਹੈ ਪਹਿਲਾਂ ਦੀ ਉਹਨਾਂ ਨੇ, ਦਰਦ ਦੁਰਦ ਤਾਂ ਨਹੀਂ ਬਣਾਉਂਦੀ ਇਹਦਾ?
ਨਹੀਂ ਉਹ ਨਹੀਂ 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 ਬਾਈ, ਜਮਾ ਹੀ ਨਹੀਂ।
ਠੀਕ ਹੈ। ਲਈ ਪੁੱਤ ਫੜ ਫੁੜ ਕੇ ਵਿਖਾ ਦੇ ਕੋਲੇ ਨਜ਼ਦੀਕ ਕਰਦੇ ਮਾੜਾ ਜਿਹਾ। ਲੈ ਮਿੱਤਰੋ ਲੇਵਾ ਇੱਕ ਵਾਰੀ ਵੇਖ ਲਓ, ਹਜੇ ਤਾਂ ਇਹਨੇ ਬਣਨਾ ਬਣਾਉਣਾ ਬਹੁਤ ਆ ਵੱਛੀ ਨੇ ਥੱਲੋਂ ਹਨਾ।
ਹਾਂਜੀ ਹਾਂਜੀ ਹਾਂਜੀ, ਕੱਚੀ ਕੱਚੀ ਹੈ ਜੀ।
ਦੁੱਧ ਬਾਈ ਤੂੰ ਵੀਹ ਕਿਲੋ ਬਾਈ ਕਿਲੋ ਖੁੱਲਾ ਡੁੱਲਾ ਦੇ ਜੂਗੀ, ਕਿਉਂਕਿ ਬਣੂਗੀ ਬਹੁਤ ਚੰਗੀ ਥੱਲੋਂ।
ਦੇ ਜਾਊਗੀ ਬਾਈ, ਦੇ ਜੂ ਦੇ ਜੂ।
ਹੂੰ ਪਹਿਲੇ ਸੂਏ ਦੇ ਵਿੱਚ ਹੀ ਵੱਡੀਆਂ ਮੱਲਾਂ ਮਾਰੂਗੀ।
ਹਾਂਜੀ ਹਾਂਜੀ
ਹੂੰ ਵੱਡੀ ਵੈੜ ਆ, ਢਾਂਚੇ ਵੱਲੋਂ ਜਰਸੀ ਕ੍ਰਾਸ ਗਿੱਲੋਂ ਵੀ ਐਚ ਐਫ ਦੇ ਪੇਟੋਂ ਪੈਦਾ ਹੋਈ ਹੋਈ ਚੀਜ਼ ਆ ਮਿੱਤਰੋ।
ਹਾਂਜੀ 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 ਹਾਂਜੀ
ਅੱਛਾ ਵੀਰੇ, ਦੋ ਨੰਬਰ ਵਾਲੀ ਕਾਲੀ ਵੈੜ ਆ ਜਿਹੜੀ ਬਾਈ, ਇਹ ਵੀ ਪਹਿਲਾਂ ਨਹੀਂ ਆ।
ਹਾਂਜੀ ਹਾਂਜੀ। ਇਹ ਵੀ ਬਾਈ ਪਲੂਣ ਹੀ ਸੂੰਦੀ ਆ। ਹਾਂ, ਇਹਦਾ ਵੀ ਬਾਈ ਆਪਾਂ ਨੂੰ ਪੰਜ ਦਿਨ ਆਖਿਆ ਮਾਲਕਾਂ ਨੇ, ਸੂਣ ਵੱਲੋਂ ਹੁਣ ਸੂਪੇ, ਦੋ ਦਿਨ ਲੈ ਜਿਓ, ਅਗਲੇ ਦੀ ਕਿਸਮਤ ਆ।
ਇਹਨੇ ਕਿੰਨੇ ਦਿਨ ਬਾਕੀ ਆ ਬਾਈ? ਠੀਕ ਆ ਵੀਰੇ। ਹਾਂ ਉਹ ਤਾਂ ਤਿਆਰੀ ਗਰਮੀ ਆ ਬਾਈ, ਹਾਂ ਮੌਸਮ ਠੰਡਾ ਰਹੇਗਾ, ਦੋ ਦਿਨ ਕੱਢ ਜੂਣੀ ਸੂ ਸਕਦੀ ਹਾਂ।
ਹਾਂਜੀ ਹਾਂਜੀ, ਠੰਡੀ ਸੀਲ ਫੁੱਲ ਆ ਬਾਈ, ਜਿੱਧਰ ਦੀ ਮਰਜ਼ੀ ਬੈਠੀ ਚੱਲ ਵੱਛੀ ਥੱਲੇ।
ਹੂੰ ਨਹੀਂ ਠੀਕ ਆ ਵੀਰੇ, ਓਕੇ।
ਹਾਂ,
ਇਹਦਾ ਰੇਟ ਬਾਈ ਫਿਰ
ਇਹਦਾ ਮੁੱਲ ਬਹੱਤਰ ਹਜ਼ਾਰ ਆ ਜੀ, ਇਹ ਸੱਤਰ ਦੀ ਦੇ ਦਾਂਗੇ ਬਾਈ, ਕਰ ਦਾਂਗੇ ਮਾਨਤਾਨ ਖੁੱਲਾ ਕਰ ਦਾਂਗੇ।
ਦੇਣੀ ਕਿੰਨੇ ਦੀ? ਹਾਂ ਜੇ ਕੋਈ ਜੋੜਾ ਲੈਣ ਵਾਲਾ ਆਇਆ ਵੀਰੇ? ਠੀਕ ਹੈ। ਕੱਢੀ ਬਾਹਰ ਤੋਰੀ ਵੀਰੇ ਮਾੜਾ ਜਿਹਾ। ਦੁੱਧ ਤਾਂ ਇਹ ਵੀ ਵੱਛੀ ਚੰਗਾ ਪਾ ਜੂਗੀ ਯਾਰ ਪਹਿਲੇ।
ਇਹ ਵੀ ਪਾ ਦੂਗੀ ਚੰਗਾ ਜੀ।
ਹੂੰ ਹੂੰ ਇਹ ਉਮਰ ਕਿੰਨੀ ਕੁ ਦੀ ਦੱਸਿਆ ਵੀਰੇ?
ਨਹੀਂ ਬਾਈ, ਆਪਾਂ ਨਹੀਂ ਐਵੇਂ ਦੱਸਿਆ।
ਦੰਦ ਦੁੰਦ ਪੱਟੇ ਨਹੀਂ।
ਊਂ ਸੀਮਨ ਇਹਨਾਂ ਦੇ ਵੱਛੀਆਂ ਦੇ ਏ ਬੀ ਐਸ ਦੇ ਬਹੁਤ ਚੰਗੇ ਲੱਗੇ ਵੇ ਆ, ਜਿਨ੍ਹਾਂ ਤੋਂ ਲਈਆਂ ਮਾਲਕਾਂ ਨੇ ਦੱਸਿਆ ਆਪਾਂ ਨੂੰ।
ਠੀਕ ਹੈ ਠੀਕ ਠੀਕ ਹੈ। ਇੱਕੋ ਘਰ ਹੀ ਆਇਆ ਜੋੜਾ ਵੀਰੇ?
ਹਾਂਜੀ ਹਾਂਜੀ
ਠੀਕ ਆ ਵੀਰੇ।
ਸਹੀ ਵੀ ਆਹ ਵੱਛੀ ਦੀ ਬਰੀਕੀ ਬਾਹਲੀ ਚੰਗੀ ਆ ਬਾਈ। ਹੂੰ ਦੇਖ ਸਕਦੇ ਹੋ ਤੁਸੀਂ, ਅੰਗ ਅੰਗ ਬਾਹਲੇ ਚੰਗੇ ਲੱਗੇ ਆ, ਜਿਹਨੂੰ ਢਾਂਚੇ ਸਰੀਰਕ ਕਹਿ ਦਿੰਦੇ ਨਾ ਆਪਾਂ, ਉਹ ਐਚ ਐਫ ਵਾਲੇ ਬੰਦਾ ਪੂਰਾ ਟੋਪਰ ਪ੍ਰੋਪਰ ਲੱਗੇ ਹੋਏ ਆ ਮਿੱਤਰੋ।
ਹਾਂਜੀ ਹਾਂਜੀ ਹਾਂਜੀ। ਕੋਈ ਛੋਟੀਆਂ ਨਹੀਂ ਵੱਛੀਆਂ, ਵੱਡੀਆਂ ਵਧੀਆ ਵੀ।
ਹੂੰ ਕੱਦ ਵਾਲੀਆਂ, ਜਾਨ ਵਾਲੀਆਂ, ਲਹੂ ਪਾਣੀ ਵਾਲੀਆਂ।
ਹਾਂ ਹਾਂਜੀ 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 ਹਾਂਜੀ।
ਬਾਕੀ ਲੇਵੇ ਭਾਂਡੇ ਲੋ ਖਰੀ ਆ ਬਈ ਕਰਮ ਵਾਲੀ। ਹੂੰ ਲੈ ਮਿੱਤਰੋ, ਬਹੁਤ ਸੋਹਣੀ ਤਿਆਰੀ ਦੇ ਵਿੱਚ ਆ। ਥੱਲੋਂ ਹਜੇ ਪੰਜ ਚਾਰ ਦਿਨ ਹੋਰ ਕੱਢ ਗਈ ਤਾਂ ਇਹਨੇ ਟਿਕਾਣੇ ਤੀਰ ਲਾ ਦੇਣਾ ਜਾਵਾਂ। ਸੀਲ ਠੰਡੀ ਜੈਲਾਪਣ ਵੱਛੀ ਦੇ ਵਿੱਚ ਚੰਗਾ। ਕਈ ਵਾਰੀ ਭੈਣਾਂ ਨੇ ਚੋਣੀ ਹੁੰਦੀ, ਮਾਤਾਵਾਂ ਨੇ ਚੋਣੀ ਹੁੰਦੀ ਆ, ਉਹਨਾਂ ਦੇ ਲਈ ਲਾਹੇਵੰਦ ਚੀਜ਼ ਆ, ਕਿਉਂਕਿ ਪੀੜੀ ਬਾਅਦ ਡਾਹ ਕੇ ਤੁਸੀਂ ਬਹਿ ਕੇ ਚੋ ਸਕਦੇ ਆ ਮਿੱਤਰੋ ਇਹਨੂੰ, ਕਿਉਂਕਿ ਥਣ ਬਹੁਤ ਚੰਗਾ ਪਾਵਰ ਵਾਲਾ ਲੱਗਾ।
ਹਾਂ ਹਾਂ
ਇਹ ਆਪਾਂ ਸੱਤਰ ਹਜ਼ਾਰ ਦੀ ਦੇ ਦਿਆਂਗੇ ਤੇ ਇਹ ਦੇ ਦਿਆਂਗੇ ਬਹੱਤਰ ਹਜ਼ਾਰ ਦੀ, ਹਨਾ ਵੀਰੇ?
ਹਾਂ ਹਾਂ ਬਾਈ।
ਠੀਕ ਹੈ ਬਾਈ। ਤੇ ਉਹ ਵੀਰੇ ਵੱਡੀ ਗਾਂ ਜਿਹੜੀ ਬਾਈ,
ਇਹ ਬਾਈ ਜੀ ਤੀਜਾ ਸੂਆ ਸੂੰਦੀ ਆ ਜੀ।
ਤੀਜਾ ਸੂਆ ਸੂਣਾ ਇਹਨੇ ਹੈ
ਹਾਂਜੀ, ਇਹ ਆਪਣੀ ਘਰ ਦੀ ਵੈੜ ਆ ਜੀ।
ਕਰ। ਠੀਕ ਹੈ, ਇਹਨੇ ਕਿੰਨਾ ਕੁ ਦੁੱਧ ਚਵਾਇਆ ਹੋਇਆ ਬਾਈ?
ਇਹ ਚੌਵੀ ਪੱਚੀ ਕਿਲੋ ਦੁੱਧ ਦਿੱਤਾ ਹੋਇਆ ਜੀ ਇਹਦਾ।
ਠੀਕ ਹੈ, ਕਿੰਨੇ ਦਿਨ ਬਾਕੀ ਹੈ ਬਾਈ ਇਹਦੇ?
ਇਹਦੇ ਬਾਰਾਂ ਦਿਨ ਪਏ ਜੀ ਗਿਣਤੀ ਮੁਤਾਬਕ।
ਵੱਡੀ ਫੁੱਟੀ ਬਹੁਤ ਆ ਹਨਾ।
ਹਾਂ, ਠੰਡੀ ਸੀਲ ਫੁੱਲ ਆ ਬਾਈ ਇਹ ਵੀ ਜਿਵੇਂ ਮਰ।
ਹੂੰ ਇਹਦੇ ਬਾਰਾਂ ਤੇਰਾਂ ਦਿਨ ਪਏ ਆ ਹਜੇ ਹਨਾ। ਥੱਲੋਂ ਤਾਂ ਬਹੁਤ ਨਿਖਰ ਜੂਗੀ ਫਿਰ।
ਹਾਂਜੀ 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 ਹਾਂਜੀ।
ਠੀਕ ਹੈ, ਇਹਦਾ ਰੇਟ ਬਾਈ
ਇਹਦਾ ਮੁੱਲ ਪਝੱਤਰ ਹਜ਼ਾਰ ਆ ਜੀ।
ਦੇਣੀ ਕਿੰਨੇ ਦੀ ਆ?
ਇਹ ਬਹੱਤਰ ਦੀ ਦੇ ਦਾਂਗੇ ਜੀ।
ਸੱਤਰ ਬਹੱਤਰ ਵਾਲੇ ਭਾਈ ਆ ਫਿਰ ਹਨਾ।
ਹਾਂ ਹਾਂਜੀ ਹਾਂਜੀ।
ਠੀਕ ਹੈ, ਕੱਢੀ ਬਾਹਰ ਨੂੰ ਤੋਰੀ ਬਾਈ ਮਾੜਾ ਖੋਲਦੀ ਨੂੰ। ਤੋਰ ਤਾਰ ਦੇ ਵਿੱਚ ਓਕੇ ਆ ਜਾਵਾਂ।
ਹਾਂ ਠੀਕ ਆ ਬਾਈ।
ਠੀਕ ਹੈ ਵੀ, ਖਾਣ ਪੀਣ ਨੂੰ
ਖਾਣ ਪੀਣ ਨੂੰ ਖੁੱਲੀ ਆ ਬਾਈ ਜਮਾਂ ਫੁੱਲ।
ਓਕੇ ਬਈ। ਠੀਕ ਹੈ, ਲੈ ਜੀ ਮਿੱਤਰੋ, ਹਜੇ ਤਾਂ ਬਣਨਾ ਇਹਨੇ ਵੀ ਗਾਣੇ, ਹਜੇ ਬਾਰਾਂ ਦਿਨ ਪਏ ਆ ਨਾ ਬਈ।
ਹਾਂ ਹਾਂ ਬਾਈ,
ਬਾਰਾਂ ਦਿਨਾਂ 'ਚ ਤਾਂ ਬਹੁਤ ਕੁਝ ਕਰ ਜੂਗੀ ਇਹ।
ਦੋ ਚਾਰ ਦਿਨ ਬਾਈ ਪਸ਼ੂ ਉੱਤੇ ਵੀ ਲੈ ਜਾਂਦਾ।
ਲੈ ਜਾਂਦਾ ਲੈ ਜਾਂਦਾ। ਬਾਕੀ ਘਰ ਦੀ ਟਿਕੀ ਆ ਇੱਥੇ, ਉੱਪਰੇ ਥਾਂ ਜਾ ਕੇ ਭਾਈ ਦੋ ਦਿਨ ਘੱਟ ਕੱਢੇ, ਇੱਥੇ ਕੱਢ ਜੂਗੀ ਬਈ।
ਹਾਂਜੀ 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 ਹਾਂਜੀ
ਬਾਕੀ ਗਰਮੀ ਹੈ ਨਾ, ਟੈਂਪਰੇਚਰ ਤੇ ਆ ਬਈ ਗੱਲ ਮੇਨ ਤਾਂ।
ਹਾਂਜੀ ਹਾਂਜੀ।
ਥਣ ਥੁਣ ਵੀਰੇ ਜਿਵੇਂ ਵੱਡਾ ਦਿਖਾਉਂਦੀ ਮੂਹਰਲਾ ਪਰਲਾ ਕਿ ਵੈਹੀ ਆ
ਵੈਸੇ ਹੀ ਆ ਬਾਈ, ਊਂ ਓਕੇ ਆ, ਓਕੇ ਆ ਜਮਾ।
ਜਮਾਂਦਰੂ ਤੋਂ ਹੀ ਸ਼ੁਰੂ ਤੋਂ ਹੀ ਇਹ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀ, ਮਤਲਬ ਉਵੇਂ ਘੱਟ ਵੱਧ ਤਾਂ ਨਹੀਂ ਨਿਕਲਦਾ।
ਨਾ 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 ਬਾਈ, ਓਕੇ ਹੋਊਗਾ।
ਠੀਕ ਹੈ ਵੀਰੇ, ਠੀਕ ਹੈ ਬਈ।
ਹਾਂ, ਬਾਕੀ ਅਗਲਾ ਆਪਣੇ ਘਰੋਂ ਤਸੱਲੀ ਕਰਕੇ ਜਾਵੇ ਪੂਰੀ ਬਾਈ।
ਹੂੰ ਨਹੀਂ ਸਿਆਣੀ ਗੱਲ ਆ ਵੀਰੇ, ਥੱਲੇ ਬੈਠੇ ਜੇ ਚੰਗੀ ਲੱਗਦੀ ਤਾਂ ਲੈ ਜਾ, ਨਹੀਂ ਤਾਂ ਬਾਹਰ ਉੱਠੋ।
ਹਾਂ ਹਾਂ
ਠੀਕ ਹੈ ਬਾਈ।
ਹਾਂ।
ਅੱਛਾ, ਨੰਬਰ ਗੁਰਲਾਲ ਬਾਈ ਜੀ ਇੱਕ ਵਾਰੀ ਹੋਰ ਆਉਣ ਦਿਓ ਵੀਰੇ ਜੀ।
ਪਝੱਤਰ ਦੋ ਉਨਾਨਵੇਂ ਬਿਆਲੀ ਸੱਤ ਸੋਲਾਂ ਜੀ। ਪਝੱਤਰ ਦੋ ਉਨਾਨਵੇਂ ਬਿਆਲੀ ਸੱਤ ਸੋਲਾਂ ਜੀ।
ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਈ ਤੁਸੀਂ ਗੁਰਲਾਲ ਵੀਰੇ ਦੇ ਨਾਲ ਗੱਲਬਾਤ ਮਿੱਤਰੋ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਵਾ ਜਿਹੜਾ ਮਿੱਤਰੋ ਉਹ ਬੁਰਜ ਜਵਾਹਰ ਸਿੰਘ ਵਾਲਾ, ਜ਼ਿਲ੍ਹਾ ਹੈਗਾ ਵਾ ਫਰੀਦਕੋਟ ਮਿੱਤਰੋ, ਬਰਗਾੜੀ ਸ਼ਹਿਰ ਬਿਲਕੁਲ ਨੇੜੇ। ਅਗਲੀ ਕਾਰਵਾਈ ਨੰਬਰ ਸਕਰੀਨ ਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।